ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸਾਬਕਾ ਪੰਜਾਬ ਦੇ ਮੁੱਖ ਮੰਤਰੀ congress ਪਾਰਟੀ ਵੱਲੋਂ ਅਤੇ ਨਵੇਂ ਬਣੇ ਸਾਂਸਦ ਚਰਨਜੀਤ ਸਿੰਘ ਚੰਨੀ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਵੱਲੋਂ ਕੋਰਟ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੂੰ ਘਸੀਟਿਆ ਜਾ ਰਿਹਾ ਹੈ, ਕਿਉਂਕਿ ਚਰਨਜੀਤ ਸਿੰਘ ਚੰਨੀ ਨੇ ਜਿਹੜਾ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਖਰਚਾ ਕੀਤਾ ਹੈ, ਉਸ ਦਾ ਪੂਰਾ ਹਿਸਾਬ ਜਿਹੜਾ ਹੈ ਚੋਣ ਕਮਿਸ਼ਨ ਨੂੰ ਮੁਹੱਈਆ ਨਹੀਂ ਕਰਵਾ ਪਾਇਆ। ਯਾਨੀ ਕਿ ਸੂਤਰਾਂ ਦੇ ਹਵਾਲੇ ਕਹਿੰਦੇ ਨੇ ਕਿ ਲਗਭਗ 70 ਲੱਖ ਰੁਪਏ ਚਰਨਜੀਤ ਸਿੰਘ ਚੰਨੀ ਨੇ ਝੋਕਿਆ ਹੈ ਲੋਕ ਸਭਾ ਦੀਆਂ ਚੋਣਾਂ ਹਲਕਾ ਜਲੰਧਰ ਦੇ ਵਿੱਚੋਂ। ਯਾਨੀ ਕਿ ਇੱਕ ਪਾਸੇ MP ਵਾਲਾ ਮਾਮਲਾ, ਕਿਸੇ ਵੀ ਸਮੇਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਜਾਰੀ ਹੁਕਮ ਹੋ ਸਕਦੇ ਨੇ ਕਿ ਤੁਹਾਡੀ ਅਸੀਂ ਮੈਂਬਰਸ਼ਿਪ ਭੰਗ ਕਰਦੇ ਹਾਂ, ਯਾਨੀ ਕਿ ਰਾਜ ਸਭਾ ਦੇ ਜਿਹੜੇ ਮੈਂਬਰ ਬਣੇ ਨੇ। ਦੂਸਰੇ ਪਾਸੇ ਇੱਕ ਹੋਰ ਗਲ ਦੇ ਵਿੱਚ ਸੱਪ ਪੈ ਗਿਆ ਹੋਇਆ ਹੈ ਚਰਨਜੀਤ ਸਿੰਘ ਚੰਨੀ ਦੇ, ਕਿਉਂਕਿ ਚਰਨਜੀਤ ਸਿੰਘ ਚੰਨੀ ਨੇ ਭੱਦਾ ਬਿਆਨ ਦਿੱਤਾ ਸੀ। ਕਿਹਨੂੰ? ਮਹਿਲਾਵਾਂ ਨੂੰ ਲੈ ਕੇ। ਉੱਥੇ ਜਦੋਂ ਚੋਣ ਪ੍ਰਚਾਰ ਕਰ ਰਹੇ ਸੀ ਹਲਕਾ ਗਿੱਦੜਬਾਹਾ ਦੇ ਵਿੱਚ, ਤੰਜ ਕੱਸੇ ਗਏ, ਲੇਡੀਜ਼ ਦੋ ਮਹਿਲਾਵਾਂ ਦੀ ਕਹਾਣੀ ਸੁਣਾਈ ਗਈ, ਜੱਟ ਦੀ ਕਹਾਣੀ ਨੂੰ ਪੁੱਠੇ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ। ਮੌਕੇ ਤੇ ਅੰਮ੍ਰਿਤਾ ਵੜਿੰਗ, ਜੋ congress ਪਾਰਟੀ ਵੱਲੋਂ ਜਿਮਨੀ ਚੋਣ ਲੜ ਰਹੇ ਨੇ ਹਲਕਾ ਗਿੱਦੜਬਾਹਾ ਤੋਂ, ਉਹ ਵੀ ਸੀ, ਲੇਕਿਨ ਕਿਸੇ ਦਾ ਵੀ ਲਿਹਾਜ਼ ਨਹੀਂ ਕੀਤਾ ਗਿਆ ਚਰਨਜੀਤ ਸਿੰਘ ਚੰਨੀ ਦੁਆਰਾ, ਕਿਉਂਕਿ ਚਰਨਜੀਤ ਸਿੰਘ ਚੰਨੀ ਤੇ ਇੱਕ ਪਾਸੇ ਰਵਨੀਤ ਬਿੱਟੂ ਨੇ ਕਿਹਾ ਹੈ ਕਿ ਮਹਿਲਾਵਾਂ ਦਾ ਸ਼ੋਸ਼ਣ ਕਰਦੇ ਨੇ, ਗੰਦੇ ਤਰੀਕੇ ਦੇ ਨਾਲ ਮਹਿਲਾਵਾਂ ਨੂੰ ਹੱਥ ਲਗਾਏ ਜਾਂਦੇ ਨੇ ਚਰਨਜੀਤ ਸਿੰਘ ਚੰਨੀ ਵੱਲੋਂ, ਕਿਉਂਕਿ ਰਵਨੀਤ ਬਿੱਟੂ ਅਤੇ ਭਾਰਤੀ ਜਨਤਾ ਪਾਰਟੀ ਦੇ ਆਗੂ ਅੱਗੇ ਹੀ ਖਿਲਾਫ ਚੱਲ ਰਹੇ ਨੇ। ਇੱਧਰ ਇੱਕ ਭੱਦੀ ਸ਼ਬਦਾਵਲੀ ਵਰਤ ਕੇ, ਜਿਹੜੀ ਪੰਜਾਬ ਦੇ ਸੱਭਿਆਚਾਰ ਦੀ ਬੋਲੀ ਨਹੀਂ ਹੈ, ਜਿਹੜੀ ਅੱਜ ਬੋਲੀ ਚਰਨਜੀਤ ਸਿੰਘ ਚੰਨੀ ਦੁਆਰਾ ਵਰਤੀ ਗਈ ਹਲਕਾ ਗਿੱਦੜਬਾਹਾ ਦੇ, ਉਸ ਦੇ ਉੱਤੇ ਮਹਿਲਾ ਕਮਿਸ਼ਨ ਵੱਲੋਂ ਨੋਟਿਸ ਜਾਰੀ ਹੋ ਗਿਆ ਹੈ। ਚਰਨਜੀਤ ਸਿੰਘ ਚੰਨੀ ਨੂੰ ਜਵਾਬਦੇਹੀ ਦੇਣੀ ਪਵੇਗੀ, ਤਲਬ ਹੋਣਾ ਪਵੇਗਾ। ਜੇਕਰ ਤਲਬ ਨਹੀਂ ਹੁੰਦੇ ਚਰਨਜੀਤ ਸਿੰਘ ਚੰਨੀ, ਨਵੇਂ ਬਣੇ ਸਾਂਸਦ ਅਤੇ ਸਾਬਕਾ ਮੁੱਖ ਮੰਤਰੀ ਪੰਜਾਬ ਦੇ, 111 ਦਿਨ ਵਾਸਤੇ ਉਹਨਾਂ ਉੱਤੇ ਵੱਡੀ ਕਾਰਵਾਈ ਹੋਵੇਗੀ ਮਹਿਲਾ ਕਮਿਸ਼ਨ ਵੱਲੋਂ, ਕਿਉਂਕਿ ਮਹਿਲਾ ਕਮਿਸ਼ਨ ਤੇ ਦਰਖਾਸਤ ਲੱਗ ਚੁੱਕੀ ਹੈ ਚਰਨਜੀਤ ਸਿੰਘ ਚੰਨੀ ਦੀ ਕਿ ਚਰਨਜੀਤ ਸਿੰਘ ਚੰਨੀ ਨੇ ਪੰਜਾਬ ਦੀਆਂ ਮਾਵਾਂ ਅਤੇ ਭੈਣਾਂ ਦੀ ਇੱਜ਼ਤ ਨੂੰ ਜਿਹੜਾ ਉਛਾਲਿਆ ਹੈ ਅਤੇ ਕੋਝਾ ਮਜ਼ਾਕ ਕੀਤਾ ਹੈ। ਬੜੀ ਵੱਡੀ ਕਾਰਵਾਈ ਹੋਣ ਜਾ ਰਹੀ ਹੈ ਚਰਨਜੀਤ ਸਿੰਘ ਚੰਨੀ ਤੇ, ਕਿਉਂਕਿ ਮਹਿਲਾ ਕਮਿਸ਼ਨ ਦੇ ਕਟਹਿਰੇ ਦੇ ਵਿੱਚ ਖੜ੍ਹਾ ਹੋਣਾ ਪਵੇਗਾ ਚਰਨਜੀਤ ਸਿੰਘ ਚੰਨੀ ਨੇ, ਜਿਹੜੇ ਕੱਲ੍ਹ ਸ਼ਬਦ ਬੋਲੇ ਗਏ ਸੀ ਹਲਕਾ ਗਿੱਦੜਬਾਹਾ ਦੇ ਵਿੱਚ ਪੰਜਾਬ ਦੀਆਂ ਮਹਿਲਾਵਾਂ ਦੇ ਵਿਰੁੱਧ। ਧੰਨਵਾਦ।